ਅਰਜਨ ਦੇਵ ਜੀ ਦੀ ਸ਼ਹਾਦਤ ਜੇ ਨਾ ਹੁੰਦੀ ਤਾਂ ਅੱਜ ਸਿੱਖ ਧਰਮ ਦੀ ਰੂਪਰੇਖਾ ਕੁਝ ਹੋਰ ਹੀ ਹੋਣੀ ਸੀ। ਉਹਨਾਂ ਦਾ ਜਨਮ ਪੰਦਰਾਂ ਸੌ ਤਰੇਹਠ ਈਸਵੀ ਸਿੱਖਾਂ ਦੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਤੇ ਬੀਬੀ ਭਾਨੀ ਦੀ ਕੁੱਖੋਂ ਗੋਇੰਦਵਾਲ ਸਾਹਿਬ ਹੋਇਆ। ਗੁਰੂ ਅਰਜਨ ਦੇਵ ਜੀ ਦਾ ਇੱਕ ਭਰਾ ਸੀ ਪ੍ਰਿਥੀ ਚੰਦ। ਉਹ ਇਸ ਗੱਲ ਤੋਂ ਬੜਾ ਖਿੱਝਦਾ ਸੀ ਕਿ ਅਸਲੀ ਗੁਰਗੱਦੀ ਦਾ ਹੱਕਦਾਰ ਮੈਂ ਹਾਂ। ਉਸਨੇ ਮੁਗਲ ਦਰਬਾਰ ਵਿੱਚ ਗੁਰੂ ਸਾਹਿਬ ਦੀਆਂ ਚੁਗਲੀਆਂ ਵੀ ਕੀਤੀਆਂ ਸੀ। ਗੁਰੂ ਅਰਜਨ ਦੇਵ ਜੀ ਨੇ ਉਸ ਸਮੇਂ ਸਿੱਖੀ ਦਾ ਇੰਨਾ ਕੁ ਜ਼ਿਆਦਾ ਪ੍ਰਚਾਰ ਕੀਤਾ ਕਿ ਕਿ ਗੁਰਦੁਆਰਿਆਂ 'ਚ ਬੜੀ ਭਾਰੀ ਮਾਤਰਾ ਨਾਲ ਸੰਗਤ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ ਸੀ। ਗੁਰੂ ਜੀ ਪ੍ਰਚਾਰ ਦੇ ਨਾਲ ਨਾਲ ਸੋਸ਼ਲ ਸਰਵਿਸ ਵੀ ਕਰਿਆ ਕਰਦੇ ਸੀ। ਜਿੱਥੇ ਕੋਈ ਵੀ ਬਿਮਾਰੀ ਫੈਲ ਜਾਂਦੀ ਸੀ, ਉੱਥੇ ਆਪ ਜਾ ਕੇ ਸੇਵਾ ਕਰਿਆ ਕਰਦੇ ਸੀ। ਇਸ ਲਈ ਲੋਕਾਂ ਦੇ ਦਿਲਾਂ ਵਿੱਚ ਬਹੁਤ ਵੱਡੀ ਜਗ੍ਹਾ ਬਣ ਗਈ ਸੀ ਗੁਰੂ ਅਰਜਨ ਦੇਵ ਜੀ ਲਈ। ਅਕਬਰ ਦੇ ਦਰਬਾਰ ਵਿੱਚ ਇੱਕ ਅਫਸਰ ਸੀ ਚੰਦੂ, ਜੋ ਗੁਰੂ ਸਾਹਿਬ ਤੋਂ ਬਹੁਤ ਹੀ ਜ਼ਿਆਦਾ ਨਫ਼ਰਤ ਕਰਦਾ ਸੀ। ਸ਼ੇਖ ਫਰੀਦ ਬੁਖਾਰੀ ਅਕਬਰ ਦੇ ਦਰਬਾਰ ਵਿੱਚ ਬਹੁਤ ਵੱਡਾ ਮੰਤਰੀ ਸੀ, ਉਹ ਵੀ ਗੁਰੂ ਸਾਹਿਬ ਤੋਂ ਖਿੱਝਿਆ ਫਿਰਦਾ ਸੀ। ਇਹਨਾਂ ਦੋਵਾਂ ਨੇ ਅਕਬਰ ਦੇ ਦਰਬਾਰ ਵਿੱਚ ਜਾ ਕੇ ਝੂਠੀਆਂ ਸ਼ਿਕਾਇਤਾਂ ਲਾ ਦਿੱਤੀਆਂ। ਕਹਿੰਦੇ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੋਇਆ ਏ ਉਹ ਸਭ ਗਲਤ ਲਿਖਿਆ ਹੋਇਆ ਏ। ਇਸ ਕਾਰਨ ਅਕਬਰ ਨੇ ਗੁਰੂ ਅਰਜਨ ਦੇਵ ਜੀ ਨੂੰ ਬੁਲਾਇਆ, ਪਰ ਗੁਰੂ ਅਰਜਨ ਦੇਵ ਜੀ ਨੇ ਕੁਝ ਸਿੱਖਾਂ ਦੇ ਹੱਥ ਗੁਰੂ ਗ੍ਰੰਥ ਸਾਹਿਬ ਨੂੰ ਭੇਜਿਆ। ਤਾਂ ਸਿੱਖਾਂ ਨੇ ਅਕਬਰ ਦੇ ਸਾਹਮਣੇ ਕੁਝ ਸ਼ਲੋਕ ਪੜ੍ਹ ਕੇ ਸੁਣਾਏ ਤਾਂ ਅਕਬਰ ਨੇ ਵੀ ਬਹੁਤ ਧਿਆਨ ਨਾਲ ਉਹਨਾਂ ਨੂੰ ਸੁਣਿਆ। ਤਾਂ ਅਕਬਰ ਨੇ ਕਿਹਾ ਇਸ ਵਿੱਚ ਤਾਂ ਕੁਝ ਵੀ ਗਲਤ ਨਹੀਂ ਲਿਖਿਆ ਹੋਇਆ। ਜਿਸ ਕਾਰਨ ਅਕਬਰ ਚੰਦੂ ਤੇ ਸ਼ੇਖ ਫਰੀਦ ਬੁਖਾਰੀ ਨੂੰ ਬਹੁਤ ਝਿੜਕਿਆ। ਤਾਂ ਅਕਬਰ ਨੇ ਵੀ ਗੁਰੂ ਗ੍ਰੰਥ ਸਾਹਿਬ ਅੱਗੇ ਸੀਸ ਨਿਵਾਇਆ ਤੇ ਕਹਿੰਦਾ ਮੈਂ ਜਦ ਲਾਹੌਰ ਆਵਾਂਗਾ ਤਾਂ ਗੁਰੂ ਸਾਹਿਬ ਨੂੰ ਜ਼ਰੂਰ ਮਿਲਾਂਗਾ। ਤਾਂ ਜਦ ਉਹ ਲਾਹੌਰ ਗਿਆ ਤਾਂ ਗੁਰੂ ਅਰਜਨ ਦੇਵ ਜੀ ਨੂੰ ਮਿਲ ਕੇ ਵੀ ਆਇਆ ਸੀ। ਪਰ ਕੁਝ ਸਮੇਂ ਬਾਅਦ ਅਕਬਰ ਦੀ ਹੋ ਗਈ ਸੀ ਮੌਤ। ਫਿਰ ਉਸ ਦਾ ਪੁੱਤਰ ਰਾਜਾ ਬਣਿਆ ਜਹਾਂਗੀਰ। ਜਿੱਥੇ ਅਕਬਰ ਗੁਰੂ ਸਾਹਿਬ ਨੂੰ ਬਹੁਤ ਹੀ ਵਧੀਆ ਸਮਝਦਾ ਰਿਹਾ, ਪਰ ਜਹਾਂਗੀਰ ਇਸ ਦਾ ਉਲਟਾ ਸੀ। ਜਹਾਂਗੀਰ ਪੂਰਾ ਕੱਟਰ ਤੇ ਸ਼ਰਾਬੀ ਸੀ। ਜਹਾਂਗੀਰ ਦਾ ਪੁੱਤਰ ਤੇ ਅਕਬਰ ਦਾ ਪੋਤਾ ਖੁਸਰੋ ਸੀ, ਜਿਸ ਨੂੰ ਅਕਬਰ ਬਹੁਤ ਹੀ ਵਧੀਆ ਇਨਸਾਨ ਸਮਝਿਆ ਕਰਦਾ ਸੀ। ਇਸ ਲਈ ਅਕਬਰ ਜਹਾਂਗੀਰ ਦੀ ਥਾਂ ਤੇ ਖੁਸਰੋ ਨੂੰ ਹੱਕਦਾਰ ਬਣਾਉਣਾ ਚਾਹੁੰਦਾ ਸੀ ਗੱਦੀ ਦਾ। ਪਰ ਜਹਾਂਗੀਰ ਨੂੰ ਆਪਣੀ ਗੱਦੀ ਨਾਲ ਬਹੁਤ ਹੀ ਜ਼ਿਆਦਾ ਪਿਆਰ ਹੁੰਦਾ ਹੈ। ਇਸ ਲਈ ਜਹਾਂਗੀਰ ਕਹਿੰਦਾ ਇਸ ਨੂੰ ਫੜ ਕੇ ਲਿਆਓ। ਇਸ ਲਈ ਮੌਕਾ ਵੇਖ ਕੇ ਖੁਸਰੋ ਵੀ ਭੱਜ ਭੱਜ ਕੇ ਲਾਹੌਰ ਚਲਾ ਜਾਂਦਾ ਏ। ਖੁਸਰੋ ਗੁਰੂ ਅਰਜਨ ਦੇਵ ਜੀ ਕੋਲ ਪਹੁੰਚਦਾ ਤੇ ਉਹਨਾਂ ਕੋਲ ਜਾ ਕੇ ਮਦਦ ਮੰਗਦਾ। ਗੁਰੂ ਅਰਜਨ ਦੇਵ ਜੀ ਉਸ ਦੀ ਪੂਰੀ ਮਦਦ ਕਰਦੇ ਤੇ ਉਸ ਨੂੰ ਲੰਗਰ ਛਕਾਉਂਦੇ ਨੇ। ਇੱਥੋਂ ਹੀ ਉਸ ਨੂੰ ਇੱਕ ਮੌਕਾ ਮਿਲ ਜਾਂਦਾ ਤੇ ਉਸਨੇ ਇੱਕ ਚਿੱਠੀ ਲਿਖੀ ਕਿ ਗੁਰੂ ਅਰਜਨ ਦੇਵ ਜੀ ਨੇ ਹਕੂਮਤ ਦੇ ਬਾਗੀ ਖੁਸਰੋ ਦੇ ਮੱਥੇ ਉੱਤੇ ਕੇਸਰ ਦਾ ਟਿੱਕਾ ਲਾਇਆ ਏ ਕਿ ਉਸ ਨੂੰ ਕਿਹਾ ਤੂੰ ਹੀ ਬਾਦਸ਼ਾਹ ਬਣੇਗਾ। ਦੇਖੋ ਕਿੱਥੋਂ ਕੀ ਗੱਲ ਬਣਾ ਗਿਆ ਸੀ ਖੁਸਰੋ। ਇੰਨਾ ਲਿਖ ਕੇ ਚਿੱਠੀ ਭੇਜੀ ਸਿੱਧਾ ਜਹਾਂਗੀਰ ਕੋਲ। ਜਹਾਂਗੀਰ ਖੁਸਰੋ ਤੇ ਗੁਰੂ ਸਾਹਿਬ ਤੋਂ ਬਹੁਤ ਖਿੱਝਦਾ ਸੀ। ਤਾਂ ਜਹਾਂਗੀਰ ਨੇ ਗੁਰੂ ਸਾਹਿਬ ਨੂੰ ਬੁਲਾਇਆ ਤਾਂ ਇਹ ਮਾਹੌਲ ਵੇਖ ਕੇ ਪ੍ਰਿਥੀ ਚੰਦ, ਚੰਦੂ ਤੇ ਹੋਰ ਬਹੁਤ ਸਾਰੇ ਲੋਕ ਬੜੇ ਖੁਸ਼ ਹੋਏ। ਜਹਾਂਗੀਰ ਨੇ ਪੁੱਛਿਆ ਕਿ ਤੁਸੀਂ ਹਕੂਮਤ ਦੇ ਬਾਗੀ ਦੀ ਮਦਦ ਕਿਉਂ ਕੀਤੀ ਏ? ਫਿਰ ਗੁਰੂ ਸਾਹਿਬ ਦੇਖੋ ਕੀ ਕਹਿੰਦੇ, ਕਹਿੰਦੇ ਉਹ ਤੇਰਾ ਦੁਸ਼ਮਣ ਆ, ਇਸ ਲਈ ਉਸ ਦੀ ਮਦਦ ਨਹੀਂ ਕੀਤੀ, ਬਲਕਿ ਉਹ ਗੁਰੂ ਸਾਹਿਬ ਦੇ ਦਰ ਤੇ ਮਦਦ ਲਈ ਆਇਆ, ਇਸ ਲਈ ਉਸ ਦੀ ਮਦਦ ਕੀਤੀ ਸੀ। ਕਿਉਂਕਿ ਜੇ ਅਸੀਂ ਲੋੜਵੰਦ ਦੀ ਮਦਦ ਨਾ ਕਰਦੇ ਤਾਂ ਜਿਹੜੇ ਸਿਧਾਂਤ ਗੁਰੂ ਨਾਨਕ ਦੇਵ ਜੀ ਨੇ ਬਣਾਏ ਸੀ ਅਸੀਂ ਉਹਨਾਂ ਦੇ ਉਲਟ ਜਾਂਦੇ। ਤਾਂ ਜਦ ਗੁਰੂ ਨਾਨਕ ਦੇਵ ਜੀ ਦਾ ਨਾਂ ਜਹਾਂਗੀਰ ਦੇ ਕੰਨਾਂ ਵਿੱਚ ਪੈਂਦਾ ਏ ਤਾਂ ਉਹਨਾਂ ਨੂੰ ਬਹੁਤ ਹੀ ਗੁੱਸਾ ਚੜਦਾ। ਤਾਂ ਕਹਿੰਦਾ ਜੇ ਤੁਸੀਂ ਦੋ ਲੱਖ ਰੁਪਏ ਜੁਰਮਾਨਾ ਭਰ ਦਿੰਦੇ ਹੋ ਤਾਂ ਤੁਸੀਂ ਜਾ ਸਕਦੇ ਹੋ। ਨਾਲ ਖੜੇ ਕੁਝ ਸਿੱਖ ਕਹਿੰਦੇ ਕਹਿੰਦੇ ਅਸੀਂ ਰਲ ਮਿਲ ਕੇ ਪੈਸੇ ਦੇ ਦਿੰਨੇ ਹਾਂ, ਤੁਸੀਂ ਜਾਣਦੇ ਹੋ। ਪਰ ਗੁਰੂ ਅਰਜਨ ਦੇਵ ਜੀ ਨੇ ਮਨਾ ਕਰ ਦਿੱਤਾ, ਕਹਿੰਦੇ ਅਸੀਂ ਸੰਗਤ ਦੇ ਪੈਸੇ ਆਪਣੇ ਉੱਤੇ ਨਹੀਂ ਲਾ ਸਕਦੇ। ਤੇ ਜਹਾਂਗੀਰ ਨੂੰ ਕਹਿੰਦੇ ਤੂੰ ਜੋ ਕਰ ਸਕਦਾ ਹੈ ਕਰ ਲੈ, ਪਰ ਜੁਰਮਾਨਾ ਨਹੀਂ ਭਰਨਾ ਸੀ। ਤੇ ਨਾਲ ਹੀ ਕਹਿੰਦੇ ਜੁਰਮਾਨਾ ਤਾਂ ਚੋਰਾਂ ਡਾਕੂਆਂ ਉੱਤੇ ਲਾਇਆ ਜਾਂਦਾ ਹੈ, ਨਾ ਕਿ ਸੰਤਾਂ ਫਕੀਰਾਂ ਉੱਤੇ। ਜਹਾਂਗੀਰ ਕਹਿੰਦਾ ਚਲੋ ਤੁਸੀਂ ਹਜ਼ਰਤ ਮੁਹੰਮਦ ਸਾਹਿਬ ਦਾ ਕੁਝ ਲਿਖੋ ਗੁਰੂ ਗ੍ਰੰਥ ਸਾਹਿਬ ਵਿੱਚ। ਪਰ ਇੱਥੇ ਫੇਰ ਗੁਰੂ ਜੀ ਸਾਫ਼ ਮਨਾ ਕਰ ਦਿੰਦੇ ਨੇ। ਇੰਨਾ ਸੁਣ ਕੇ ਉਹ ਜਹਾਂਗੀਰ ਹੁਣ ਪੂਰੀ ਤਰ੍ਹਾਂ ਖਿੱਝ ਗਿਆ ਸੀ। ਤਾਂ ਫਿਰ ਜਹਾਂਗੀਰ ਨੇ ਮੌਤ ਦਾ ਫਰਮਾਨ ਸੁਣਾ ਦਿੱਤਾ ਤੇ ਉਹਨਾਂ ਉੱਪਰ ਸਿਆਸਤ ਆਸ਼ਾ ਨਾਮ ਦੀ ਧਾਰਾ ਲਾ ਦਿੱਤੀ ਗਈ ਕਿ ਇਸ ਦੇ ਅਧੀਨ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਜਾਵੇ। ਹੁਣ ਸੁਣੋ ਇਹ ਕੀ ਹੈ। ਇਹ ਧਾਰਾ ਚੰਗੇਜ ਖਾਨ ਨੇ ਸ਼ੁਰੂ ਕਰਵਾਈ ਸੀ ਕਿ ਜਦ ਕਿਸੇ ਧਾਰਮਿਕ ਇਨਸਾਨ ਜਾਂ ਸੰਤ ਨੂੰ ਸ਼ਹੀਦ ਕੀਤਾ ਜਾਵੇ ਤਾਂ ਇਸ ਧਾਰਾ ਦੇ ਅਧੀਨ ਸ਼ਹੀਦ ਕੀਤਾ ਜਾਵੇ, ਤਾਂ ਜੋ ਸ਼ਹੀਦ ਕਰਦੇ ਵੇਲੇ ਖੂਨ ਦਾ ਇੱਕ ਵੀ ਤੁਪਕਾ ਥੱਲੇ ਡਿੱਗ ਗਿਆ ਤਾਂ ਉਹਨਾਂ ਵਿੱਚੋਂ ਇਹੋ ਜਿਹੀਆਂ ਰੂਹਾਂ ਪੈਦਾ ਹੋਣਗੀਆਂ ਜਿਹੜੀਆਂ ਜ਼ਾਲਮਾਂ ਨੂੰ ਖਤਮ ਕਰ ਦੇਣਗੀਆਂ। ਗੁਰੂ ਅਰਜਨ ਦੇਵ ਜੀ ਨੂੰ ਫਿਰ ਜ਼ਾਲਮਾਂ ਵੱਲੋਂ ਤੱਤੀ ਤਵੀ ਤੇ ਬਿਠਾਇਆ ਗਿਆ, ਗਰਮ ਤੋਂ ਗਰਮ ਰੇਤ ਉਹਨਾਂ ਦੇ ਸਰੀਰ ਉੱਤੇ ਪਾਈ ਗਈ ਤੇ ਗਰਮ ਖੋਲਦੇ ਪਾਣੀ ਵਿੱਚ ਉਹਨਾਂ ਨੂੰ ਉਬਾਲਿਆ ਗਿਆ ਤੇ ਆਖਰ ਵਿੱਚ ਗੁਰੂ ਅਰਜਨ ਦੇਵ ਜੀ ਨੂੰ ਦਰਿਆ ਵਿੱਚ ਰੋੜ ਦਿੱਤਾ। ਇੰਨੇ ਭਿਆਨਕ ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਇਸ ਵਕਤ ਜ਼ੁਲਮਾਂ ਦਾ ਕਹਿਰ ਦਿਨੋਂ ਦਿਨ ਵੱਧ ਰਿਹਾ ਹੁੰਦਾ ਹੈ ਤੇ ਇਹਨਾਂ ਦੇ ਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਫਿਰ ਸਿਪਾਹੀ ਬਣਦੇ ਨੇ ਤੇ ਮੀਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਤੇ ਜੇ ਤੁਸੀਂ ਹਰਗੋਬਿੰਦ ਸਾਹਿਬ ਜੀ ਉੱਤੇ ਵੀ ਇੱਕ ਵੱਡੀ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਲਿਖ ਦੇਣਾ। ਤੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਉੱਤੇ ਇੱਕ ਛੋਟੀ ਵੀਡੀਓ ਵੀ ਬਣੀ ਹੋਈ ਹੈ, ਜੇ ਤੁਸੀਂ ਨਹੀਂ ਵੇਖੀ ਤਾਂ ਕਮੈਂਟ ਬਾਕਸ ਵਿੱਚ ਲਿੰਕ ਦਿੱਤਾ ਹੋਇਆ ਹੈ, ਜਾ ਕੇ ਦੇਖ ਲਵੋ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਆਈਕਨ ਦੱਬ ਦਿਓ ਤਾਂ ਜੋ ਆਉਣ ਵਾਲੀ ਹਰ ਇੱਕ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ।